ਸ੍ਰੀਨਗਰ ਦੇ ਕੁਲਗਾਮ ਜ਼ਿਲ੍ਹੇ ਦੇ ਵਿੱਚ ਸ਼ਹੀਦ ਹੋਏ ਭਾਰਤੀ ਫੌਜ ਦੇ ਜਾਂਬਾਜ਼ ਸਿਪਾਹੀ ਸਵਰਗਵਾਸੀ ਹਰਮਿੰਦਰ ਸਿੰਘ ਨਮਿਤ ਪਾਠ ਦਾ ਭੋਗ ਅਤੇ ਅੰਤਿਮ ਅਰਦਾਸ ਉਹਨਾਂ ਦੇ ਜੱਦੀ ਪਿੰਡ ਬਦੀਨਪੁਰ ਵਿਖੇ ਕੀਤੀ ਗਈ, ਜਿਸ ਦੇ ਵਿੱਚ ਪੰਜਾਬ ਦੇ ਕੈਬਨਿਟ ਮੰਤਰੀ ਮੋਹਿੰਦਰ ਭਗਤ ਅਤੇ ਹੋਰ ਵੱਖ-ਵੱਖ ਰਾਜਨੀਤਿਕ ਪਾਰਟੀ, ਸਮਾਜ ਸੇਵਕ ਸੰਸਥਾਵਾਂ ਤੇ ਸਥਾਨਕ ਲੋਕਾਂ ਨੇ ਸ਼ਹੀਦ ਹਰਮਿੰਦਰ ਸਿੰਘ ਦੇ ਅੰਤਿਮ ਭੋਗ ਦੀ ਸਮਾਪਤੀ ਤੇ ਪਹੁੰਚ ਕੇ ਸ਼ਰਧਾ ਦੇ ਫੁੱਲ ਭੇਟ ਕੀਤੇ। ਇਸ ਮੌਕੇ ਤੇ ਉਹਨਾਂ ਨੇ ਸ਼ਹੀਦ ਹਰਮਿੰਦਰ ਸਿੰਘ ਨੂੰ ਨਿੱਘੀ ਸ਼ਰਧਾਂਜਲੀ ਦਿੱਤੀ ਅਤੇ ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠਲੀ ਪੰਜਾਬ ਸਰਕਾਰ ਜਿੱਥੇ ਸ਼ਹੀਦਾਂ ਦੀ ਕੁਰਬਾਨੀ ਨੂੰ ਸਿੱਧਾ ਕਰਦੀ ਹੈ, ਉੱਥੇ ਹੀ ਸ਼ਹੀਦਾਂ ਦੇ ਪਰਿਵਾਰਾਂ ਦੀ ਆਰਥਿਕ ਮਦਦ ਦੇ ਲਈ ਵਚਨਬੱਧ ਹੈ। ਕੈਬਨਿਟ ਮੰਤਰੀ ਮੋਹਿੰਦਰ ਭਗਤ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਸ਼ਹੀਦ ਹਰਮਿੰਦਰ ਸਿੰਘ ਦੇ ਪਰਿਵਾਰ ਲਈ 1 ਕਰੋੜ ਰੁਪਏ ਦੀ ਵਿੱਤੀ ਸਹਾਇਤਾ ਦਾ ਐਲਾਨ ਕੀਤਾ ਗਿਆ, ਜਿਸ ਦੇ ਤਹਿਤ ਪਰਿਵਾਰ ਨੂੰ 6 ਲੱਖ ਰੁਪਏ ਦਾ ਚੈੱਕ ਸੌਂਪਿਆ ਗਿਆ ਅਤੇ ਦਸਤਾਵੇਜ਼ ਦੀ ਪ੍ਰਕਿਰਿਆ ਪੂਰੀ ਹੋਣ ਮਗਰੋਂ ਪੰਜਾਬ ਸਰਕਾਰ ਵੱਲੋਂ ਜਲਦੀ ਹੀ ਪਰਿਵਾਰ ਨੂੰ ਬਾਕੀ ਦੀ 94 ਲੱਖ ਦੀ ਜੋ ਸਹਾਇਤਾ ਰਾਸ਼ੀ ਆ, ਉਹ ਵੀ ਪ੍ਰਦਾਨ ਕਰ ਦਿੱਤੀ ਜਾਵੇਗੀ।
ਸ਼ਹੀਦ ਹਰਮਿੰਦਰ ਸਿੰਘ ਜੀ ਨੇ ਆਪਣੇ ਅਖੀਰਲੇ ਦਿਨਾਂ ਦੇ ਵਿੱਚ ਇਨਕਾਊਂਟਰ ਲੜਦਿਆਂ ਉਹ ਵੀ ਬਹੁਤ ਵੱਡੀ ਉਦਾਹਰਨ ਪੇਸ਼ ਕੀਤੀ।
ਪੰਜਾਬ ਲਈ, ਦੇਸ਼ ਲਈ ਬਹੁਤ ਹੀ ਦੁੱਖ ਦੀ ਗੱਲ ਹੈ ਕਿ ਸਾਡਾ ਪੰਜਾਬ ਦਾ ਮਹਾਨ ਸਪੂਤ ਆਪਣੇ ਦੇਸ਼ ਦੀ ਰੱਖਿਆ ਕਰਦਾ ਹੋਇਆ ਸ਼ਹੀਦ ਹੋ ਗਿਆ
1 ਤਰੀਕ ਤੋਂ ਇਨਕਾਊਂਟਰ ਸ਼ੁਰੂ ਹੋਇਆ, 9 ਤਰੀਕ ਤੱਕ, 9 ਦਿਨ ਲਗਾਤਾਰ ਚੱਲਦਾ ਰਿਹਾ। ਫਿਰ ਵੀ ਅਖੀਰਲੇ ਦਿਨ ਪੂਰਾ ਹੱਸ ਖੇਡ ਕੇ ਆਪਣੇ ਪੂਰੇ ਪਰਿਵਾਰ ਦੇ ਨਾਲ ਵੀਡੀਓ ਕਾਲ ਕੀਤੀ, ਪਰਿਵਾਰ ਦੇ ਮੈਂਬਰਾਂ ਨੂੰ, ਜਿਹੜਾ 9 ਦਿਨਾਂ ਦੇ ਵਿੱਚ ਮਿਲੀਟੈਂਟਸ ਨਾਲ ਲੜਦੇ ਹੋਏ ਜਿਹੜੀਆਂ ਗੋਲੀਆਂ ਜਿਹੜੇ ਉਹਨਾਂ ਦੇ ਖੋਲ ਸੀ, ਉਹਨਾਂ ਦਾ ਢੇਰ ਲੱਗਿਆ ਦਿਖਾਇਆ ਤੇ ਹੱਸਦੇ ਹੱਸਦੇ ਇਸ ਜਹਾਨ ਨੂੰ ਅਲਵਿਦਾ ਕਹਿ ਕੇ ਗਏ ਨੇ।
ਔਰ ਪਰਿਵਾਰ ਲਈ ਇਸ ਗੱਲ ਦਾ ਵੀ ਮਾਣ ਹੈ ਕਿ ਉਹਨਾਂ ਨੇ ਇੱਕ ਐਸੇ ਮਹਾਨ ਸਪੂਤ ਨੂੰ ਜਨਮ ਦਿੱਤਾ ਜਿਸ ਨੇ ਆਪਣੇ ਦੇਸ਼ ਦੀ ਰੱਖਿਆ ਲਈ ਆਪਣੀ ਜਾਨ ਦੀ ਕੁਰਬਾਨੀ ਦੇ ਦਿੱਤੀ। ਸੋ ਸਾਥੀਓ, ਅਸੀਂ ਹਮੇਸ਼ਾ ਹੀ ਆਪਣੇ ਸ਼ਹੀਦਾਂ ਦਾ ਸਨਮਾਨ ਕਰਦੇ ਆਏ ਹਾਂ।
ਪਰਿਵਾਰ ਵੱਲੋਂ ਜਿਹੜੇ ਜਿਹੜੇ ਹੁਕਮ ਹੋਏ ਨੇ, ਮੇਰੇ ਤੋਂ ਪਹਿਲਾਂ ਬੋਲਦੇ ਹੋਏ ਮੰਤਰੀ ਸਾਹਿਬ ਵੀ ਅਨਾਉਂਸ ਕਰਕੇ ਗਏ ਨੇ ਕਿ ਸਰਕਾਰ ਵੱਲੋਂ 1 ਕਰੋੜ ਰੁਪਏ ਦੀ ਜਿਹੜੀ ਸਨਮਾਨ ਰਾਸ਼ੀ ਹੈ ਪਰਿਵਾਰ ਨੂੰ ਦਿੱਤੀ ਜਾਣੀ ਹੈ, ਜਿਹਦੇ ਚੋਂ ਉਹਦਾ ਕੁਝ ਅੰਸ਼ ਹੈ ਜਿਹੜਾ ਅੱਜ ਮੰਤਰੀ ਸਾਹਿਬ ਦੇ ਕੇ ਗਏ ਨੇ।
ਅਸੀਂ ਅਕਸਰ ਆਖਦੇ ਹਾਂ ਕਿ ਪ੍ਰਣਾਮ ਸ਼ਹੀਦਾਂ ਨੂੰ। ਸ਼ਹੀਦਾਂ ਨੂੰ ਹਮੇਸ਼ਾ ਸਾਰੀ ਦੁਨੀਆ ਪ੍ਰਣਾਮ ਕਰਦੀ ਆਈ ਹੈ। ਸੋ ਮੈਂ ਪਰਮਪਿਤਾ ਪਰਮਾਤਮਾ ਅੱਗੇ ਅਰਦਾਸ ਕਰਨਾ ਹਾਂ ਕਿ ਇਸ ਮਹਾਨ ਸਪੂਤ ਨੂੰ ਆਪਣੇ ਚਰਨਾਂ ਦੇ ਵਿੱਚ
ਮੈਨੂੰ ਕੁਝ ਦੇਰ ਪਹਿਲਾਂ ਸੀਐਮ ਸਾਹਿਬ ਫਤਿਹਗੜ੍ਹ ਸਾਹਿਬ ਆਏ ਹੋਏ ਮਿਲੇ ਸੀਗੇ ਤੇ ਉਹ ਦੱਸ ਕੇ ਗਏ ਨੇ ਕਿ ਜਿਹੜਾ ਬਾਕੀ ਦੀ ਰਾਸ਼ੀ ਹੈ 94 ਲੱਖ ਰੁਪਏ, ਉਹਦਾ ਚੈੱਕ ਦੇਣ ਸੀਐਮ ਸਾਹਿਬ ਖੁਦ ਚੱਲ ਕੇ ਸ਼ਹੀਦ ਦੇ ਘਰੇ ਆਉਣਗੇ, ਉਹ ਦੇ ਕੇ ਜਾਣਗੇ।
ਸਥਾਨ ਦੇਣਾ ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਨੇ ਮੇਰੀ ਸਪੈਸ਼ਲ ਡਿਊਟੀ ਲਗਾਈ, ਜ਼ਿੰਮੇਵਾਰੀ ਲਗਾਈ ਕਿ ਮੈਨੂੰ ਅੱਜ ਇੱਥੇ ਆ ਕੇ ਉਸ ਮਹਾਨ ਸਪੂਤ ਸਰਦਾਰ ਹਰਮਿੰਦਰ ਸਿੰਘ ਜੀ ਜੋ ਹੈ, ਜਿਹਨੇ ਆਪਣੀ ਜਾਨ ਦੀ ਕੁਰਬਾਨੀ ਦਿੱਤੀ ਹੈ, ਉਹਦੇ ਭੋਗ 'ਚ ਆ ਕੇ ਹਾਜ਼ਰੀ ਲਗਵਾਉਣਾ ਔਰ ਸਰਕਾਰ ਵੱਲੋਂ ਜੋ ਜੋ ਵੀ ਪੰਜਾਬ ਦਾ ਨਾਗਰਿਕ ਆਪਣੇ ਦੇਸ਼ ਲਈ ਕੁਰਬਾਨੀ ਦਿੰਦਾ ਹੈ, ਉਸ ਨੂੰ 1 ਕਰੋੜ ਰੁਪਈਆ ਜੋ ਹੈ ਪਰਿਵਾਰ ਨੂੰ ਇੱਕ ਮਾਲੀ ਸਹਾਇਤਾ ਦਿੱਤੀ ਜਾਂਦੀ ਹੈ।
ਇੱਕ ਯਾਦਗਾਰੀ ਗੇਟ ਜਿਹੜਾ ਹੈ ਉਹ ਅਸੀਂ ਆਲਰੇਡੀ ਉਹਦੀ ਪ੍ਰਵਾਨਗੀ ਲੈ ਲਈ ਹੈ। 10 ਲੱਖ ਦੀ ਰਾਸ਼ੀ ਦੇ ਨਾਲ ਇੱਕ ਯਾਦਗਾਰੀ ਗੇਟ ਬਣਾਇਆ ਜਾਣਾ ਹੈ। ਸਰਕਾਰ ਵੱਲੋਂ ਪਿੰਡ ਦੇ ਵਿੱਚ ਇੱਕ ਖੇਡ ਸਟੇਡੀਅਮ ਜਿਹੜਾ ਪਹਿਲਾਂ ਹੀ ਅਨਾਉਂਸ ਹੋਇਆ ਸੀ, ਉਹ ਪਿੰਡ ਦੀ ਪੰਚਾਇਤ ਵੱਲੋਂ ਹੁਕਮ ਹੋਇਆ ਕਿ ਉਹਦਾ ਨਾਮ ਵੀ ਸ਼ਹੀਦ ਹਰਮਿੰਦਰ ਸਿੰਘ ਦੇ ਨਾਮ ਤੇ ਰੱਖਿਆ ਜਾਣਾ ਹੈ। ਇਹਦੇ ਨਾਲ ਨਾਲ ਪਰਿਵਾਰ ਨੇ ਇੱਕ ਹੋਰ ਹੁਕਮ ਕੀਤਾ ਕਿ ਸ਼ਹੀਦ ਹਰਮਿੰਦਰ ਸਿੰਘ ਦੀ ਯਾਦ ਦੇ ਵਿੱਚ ਇੱਕ ਪਾਰਕ ਬਣਾ ਕੇ ਉਹਨਾਂ ਦਾ ਇੱਕ ਸਟੈਚੂ ਉੱਥੇ ਲਾਉਣਾ ਤਾਂ ਕਿ ਮਾਤਾ ਪਿਤਾ ਯਾਦ ਰੱਖ ਸਕਣ।
ਉਸ ਦੇ ਵਿੱਚੋਂ ਅੱਜ ਅਸੀਂ 6 ਲੱਖ ਰੁਪਈਆ ਉਸ ਪਰਿਵਾਰ ਨੂੰ ਦਿੱਤਾ ਹੈ, ਬਾਕੀ 94 ਲੱਖ ਰੁਪਈਆ ਜੋ ਹੈ।
ਉਹ ਜਿਹੜਾ ਪਰਿਵਾਰ ਵੱਲੋਂ ਹੁਕਮ ਹੋਇਆ, ਉਹ ਵੀ ਸਿਰ ਮੱਥੇ ਹੈ। ਪੰਚਾਇਤ ਨਾਲ ਮਿਲ ਕੇ, ਸਰਪੰਚ ਸਾਹਿਬ ਨਾਲ ਮਿਲ ਕੇ ਪਰਿਵਾਰ।